ਦੇ ਪੁੱਠੇ ਕੰਮ ਕਰਦੇ ਆਉਂਦੇ ਸਾਲੇ। ਸਾ ਚਾਲੀ ਹਜ਼ਾਰ ਤਾਂ ਹੁਣੇ ਖੜਾ ਖੜਾ ਘਟ ਗਿਆ।
ਛੱਡਤਾ ਦੋ ਅੱਸੀ ਵੀ ਹੋਰ ਵੀ ਪੰਜ ਦੋ ਚਾਰ ਹਜ਼ਾਰ ਪੰਜ ਹਜ਼ਾਰ ਘਟਾ ਦੇਵਾਂਗੇ ਬਸ।
ਜੇ ਮਤਲਬ ਮੇਰਾ ਨਾਂ ਨਹੀਂ।
ਹਾਂ ਭਾਜੀ, ਚਾਰ ਲੱਖ ਦੀ।
ਸਹੀ ਆ। ਆ ਚਾਰ ਲੱਖ ਦੀ ਹੈ ਨਾ।
ਜਦੋਂ ਅਸੀਂ ਅਮਰੀਕਾ ਤੋਂ ਮੁੜ ਕੇ ਆਏ।
ਆ ਦੋ ਬੰਦੇ ਜਿਹੜੇ ਆ ਨਾ, ਇਹ ਦੋਏ ਜਿੱਦਾਂ ਚਾਚੇ ਤਾਇਆਂ ਦੇ ਮੁੰਡੇ ਆ, ਤੇ ਜਦੋਂ ਇਹ ਇਕੱਠੇ ਸੀਗੇ ਤਾਂ ਇਹਨੀ ਪਿੰਡੋਂ ਆਪਣੇ MLA ਵੀ ਹਰਾਤਾ ਸੀ।
ਪਹਿਲੇ ਜ਼ਿਲ੍ਹਾ ਪ੍ਰੀਸ਼ਦ।
ਉਸ ਵੇਲੇ ਉਹ ਮੌਕੇ ਦਾ MLA ਸੀਗਾ
ਹਾਂਜੀ।
ਉਹ MLA
ਹਨਾ। ਤੇ ਸਭ ਤੋਂ ਵੱਡੀ ਗੱਲ ਘਰ ਆਮੋ ਸਾਹਮਣੇ ਆ।
ਨੌ ਆਮੋ ਸਾਹਮਣੇ।
ਹੈਂ ਹੈਂ ਪੰਗਾ ਪਿਆ ਸੀਗਾ ਪਿੰਡ
ਆਮੋ ਸਾਹਮਣੇ ਘਰ ਸੀਗੇ।
ਹਾਂਜੀ ਹਾਂਜੀ।
ਉਸ ਉਸ ਵੇਲੇ ਉਹ MLA ਸੀਗਾ, ਉਸ ਵੇਲੇ MLA ਸੀ ਨਾ ਉਹ।
ਹਾਂ, ਸੀਗਾ। ਸੀਗਾ ਭਾਜੀ।
ਸਾਨੂੰ ਕੋਈ ਬਹਾਨਾ ਲੱਭੇ ਘਰੋਂ ਕਿੱਦਾਂ ਆਈਏ।
ਆਹੋ,
ਅਸੀਂ ਉੱਥੋਂ ਕੋਈ ਗਾਂ ਫੜ ਲਈ ਇੱਕ ਟੁੱਟੀ ਹੋਈ, ਅਸੀਂ ਕਿਹਾ ਵੀ ਇਹ ਛੱਡਣ ਚੱਲੇ ਆ ਅਸੀਂ।
ਜਿਹੜੀ ਇੱਥੇ ਖੇਤਾਂ 'ਚ ਬੰਨੀ ਸੀ ਆਪਣੇ।
ਇੱਥੇ ਬੰਨ ਦਿੱਤੀ ਸੀ।
ਆਹੋ, ਗਾਂ ਨਿਕਲ ਹੀ ਆਈ ਸੀਗੀ।
ਉਹ ਬਾਅਦ ਚ ਮੈਨੂੰ ਲੱਗਦਾ ਗਾਂ ਨਿਕਲ ਵੀ ਆਈ ਸੀ।
ਬੰਦਾ ਉਹਦਾ ਤੇਰਾਂ ਕੇ ਪੰਦਰਾਂ ਹਜ਼ਾਰ ਰੁਪਈਆ ਦਵੇ ਮੋਹਨ ਸੋਹ ਨੂੰ। ਮੋਹਨ ਸੋਹ ਕਹਿੰਦਾ ਨਹੀਂ, ਮੋਹਨ ਸੋਹ ਆਪਣੇ ਪੱਚੀ ਮੰਗਣ ਲੱਗੇ ਹੋ ਸੀਗਾ।
ਆਹੋ।
ਲਓ ਅੱਜ ਤੁਹਾਨੂੰ ਆਪਣੇ ਝੋਨਾ ਦਿਖਾਲਦੇ ਆਂ ਐਨ ਕੋਠੇ ਤੇ ਖੜ ਕੇ। ਦੇਖੋ ਝੋਨਾ ਆਪਣਾ। ਆਹ ਲਾਈਨ ਜਿਹੜੀ ਪਰਲੀ ਆ, ਆਹ ਵਾਲੀ ਲਾਈਨ ਜਿਹੜੀ ਆ, ਇਹ ਸਭ ਤੋਂ ਲਾਸਟ ਵਾਲੀ ਆ। ਉਹ ਆਪਣੀ ਮੱਕੀ ਆ। ਮੱਕੀ ਦੇਖੋ ਆਪਣੀ ਐਨ ਕੋਠੇ ਖੜ ਕੇ ਪਤਾ ਲੱਗਦੀ, ਦੇਖੋ ਹੈ ਕਿ ਨਹੀਂ ਐਨ ਇੱਕ ਸਾਰ, ਐਨ ਪੂਰੀ ਇੱਕ ਸਾਰ ਆ, ਜਿੱਦਾਂ ਉੱਪਰੋਂ ਕਿਸੇ ਨੇ ਕੱਟੀ ਉਹ ਨਹੀਂ ਹੁੰਦੀ ਕੈਂਚੀ ਦੇ ਨਾਲ। ਇਹਨੂੰ ਕਹਿੰਦੇ ਆ ਵੀ ਅਸਲੀ ਮੱਕੀ ਪੂਰੀ, ਜਿਹਨੂੰ ਭਾਰੀ ਕਹਿ ਸਕਦੇ ਆਪਾਂ। ਹੁਣ ਮੱਕੀ ਵੀ ਘਾਟੇ ਨਹੀਂ ਜਾਂਦੀ। ਅਸੀਂ ਵੈਸੇ ਤਿੰਨ ਫਸਲਾਂ ਦਾ ਜ਼ਿਆਦਾ ਹੀ ਸ਼ੌਕੀਨ ਆ। ਝੋਨਾ ਵੱਢ ਕੇ ਆਲੂ ਜਾਂ ਮਟਰ, ਫਿਰ ਮਗਰ ਕਣਕ। ਕਣਕ ਵੀ ਆਪਣੀ ਅਗੇਤੀ ਹੁੰਦੀ ਤੇ ਝੋਨਾ ਵੀ ਪੂਰਾ। ਤੀਜੀ ਫਸਲ ਗੱਭੇ ਕੱਢੀ ਦੀ ਆ। ਆਹ ਦੇਖੋ ਤਾਂ ਆਪਣੀ ਥਾਰ ਆਂਦੀ, ਦੇਖੋ ਤਾਂ ਦੇ ਪੁੱਠੇ ਕੰਮ ਕਰਦੇ ਆਉਂਦੇ ਸਾਲੇ। ਅੱਖਾਂ 'ਚ ਭਾਵੇਂ ਮੱਛਰ ਪਈ ਜਾਵੇ।
ਹਾਂਜੀ,
ਤੁਸੀਂ ਸਾਲੇ ਕੁੱਤੇ ਖੱਸੀ ਕਰਦੇ ਫਿਰਦੇ ਹੈ।
ਇਹਦਾ ਖੇਤਾਂ 'ਚ ਗੇੜੀ ਮਾਰ ਲਈਏ।
ਸਹੀ ਆ, ਸਹੀ ਆ। ਅੱਜ ਗੱਡੀਆਂ ਹੀ ਗੱਡੀਆਂ ਹੋ ਗਈਆਂ ਖੂਹ ਤੇ।
ਆ ਜਾ ਭਾਜੀ।
ਆਉਣਾ ਆਉਣਾ ਥੱਲੇ ਨੂੰ ਆਉਣਾ ਮੈਂ। ਮੈਂ ਤਾਂ ਝੋਨਾ ਦਿਖਾਲਦਾ ਸੀ ਖੋਤੇ ਖੇਤਾਂ 'ਚ, ਮੈਂ ਕਿਹਾ ਝੋਨਾ ਦੇਖੋ। ਹਾਂ, ਚਲੋ ਹੁਣ ਆਪਾਂ ਬਹਿਨੇ ਬੰਦਿਆਂ ਕੋਲ, ਦੇਖਦੇ ਕਿੱਥੋਂ ਆਏ ਆ।
ਨਹੀਂ, ਮੈਂ
ਬਹੁਤ ਦੇਸੀ
ਨਹੀਂ, ਤੂੰ ਆਇਆ ਕਿੱਥੋਂ
ਨਹੀਂ ਪੀਤੀ ਹਜੇ।
ਦੇਸੀ ਪੀਤੀ ਉਹਦਾ
ਪਹਿਲਾਂ ਇਹ ਦੱਸ ਹੁਣ।
ਮੈਂ ਸਹੁਰਿਆਂ ਤੋਂ ਆਇਆ ਭਾਜੀ।
ਸਹੁਰਿਆਂ ਤੋਂ ਆਇਆ ਅੱਜ, ਸੇਵਾ ਪਾਣੀ ਫੁੱਲ ਹੋਈ ਉਹ ਅੱਜ।
ਅੱਛਾ, ਇਹ ਤਾਂ ਅੱਜ ਸੇਵਾ ਕਰਾ ਕੇ ਆਇਆ।
ਹੂੰ, ਪੂਰੀ ਜੀ ਪੂਰੀ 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 ਪੂਰੀ।
ਪ੍ਰਾਹੁਣਿਆਂ ਪ੍ਰਾਹੁਣਿਆਂ ਹੋਈ ਪੂਰੀ ਕਿ ਨਹੀਂ? ਹੈ ਹੈ
ਪਚਾਸ ਤੋਲਾ।
ਸਾਸ ਤੋਂ ਸਹੀ ਗੱਲ ਹੈ।
ਦਸ ਤੋਲਾ।
ਇਹ ਤਾਂ ਗਲਾਸੀ ਦੇਸੀ ਕੱਢੀ, ਦੇਸੀ ਦੀ ਲਾ ਕੇ ਆਇਆ ਹੁਣ।
ਨਹੀਂ, ਅੱਜ ਨਹੀਂ ਲਾਈ, ਅੱਜ ਛੁੱਟੀ ਕਰਾਤੀ।
ਹੂੰ ਹੂੰ
ਮੈਂ ਅੱਜ ਸੰਗਰਾਂਦ ਅੱਜ ਰਹਿਣ ਦਿੰਦੇ ਆ,
ਅੱਛਾ, ਫਿਰ ਪਾਣੀ ਫਿਰ ਠੰਡਾ ਕਾਲੇ
ਅੱਛਾ,
ਸਹੀ ਕਿ ਨਹੀਂ?
ਮੰਗ ਰਹੇ ਆ ਜੇ ਸੰਗਰਾਂਦ ਵਾ ਤਾਂ ਅੱਜ?
ਪਾਣੀ ਠੰਡਾ ਪੀਂਦੇ ਨੇ, ਆਣਾ ਨਹੀਂ ਹੁਣ ਗਰਮੀ ਲੱਗਦੀ ਆ।
ਚੱਲ ਵੀਰੇ ਠੰਡੀ ਲੈ ਲਈ ਉੱਥੋਂ, ਕੋਈ ਗੱਲ ਨਹੀਂ, ਕਰਨਾ ਹੀ ਜੋ ਕਰਨਾ, ਠੰਡੀ ਚੀਜ਼ ਪੀਣੀ ਹੈ ਨਾ ਭਾਜੀ।
ਸਹੀ ਗੱਲ ਹੈ, ਸਹੀ ਗੱਲ ਹੈ।
ਮਟੱਕਾ ਨਾਲ ਆ, ਟੈਨਸ਼ਨ ਕਾਹਦੀ ਆ? ਮਟੱਕਾ ਅੱਜੇ ਪੈਸੇ ਲੈ ਕੇ ਆਇਆ ਸਵੇਰੇ ਨਾਲੇ
ਹੂੰ
ਕੌਣ
ਅੱਜ
ਮਟੱਕਾ।
ਪੈਸੇ ਕਿੱਥੋਂ ਲੈ ਕੇ ਆਇਆ?
ਮਿਲ ਗਏ ਚੌਦਾਂ ਲੱਖ।
ਤੁਸੀਂ ਭੈਣ ਦੀ ਲੰਨ ਚੌਦਾਂ ਲੱਖ ਵੀ ਨਹੀਂ ਆਣ ਦੇਣਾ।
ਨਹੀਂ ਹਣਾ, ਅਸੀਂ ਪੱਚੀ ਲੱਖ ਕਹੀ ਜਾਂਦੇ, ਤੁਸੀਂ ਚੌਦਾਂ ਤੇ ਡਿੱਗੀ ਜਾਂਦੇ।
ਮੈਂ ਕਿਹਾ ਸਾਲੇ ਉਹੀ ਮਿਲਣੇ ਹੋਰ ਹੁਣ
ਪੱਚੀ ਨਹੀਂ ਮਿਲਣਾ ਓਏ,
ਨਹੀਂ, ਪੱਚੀ ਕਿੱਥੇ ਮਿਲਣੀ, ਚੌਦਾਂ
ਚੌਦਾਂ ਮਿਲਣਾ।
ਚੌਦਾਂ ਲੱਖ ਮਿਲਣਾ।
ਉਹ ਜੇ ਦੂਜੀ ਵਾਰ ਆਪਾਂ ਕੇਸ ਕਰਨਾ ਫੇਰ ਬੱਚੇ ਤੱਕ ਜਾਣਾ,
ਹਾਂ, ਸਹੀ ਗੱਲ ਹੈ। ਉਹ ਉਹ ਵੀ ਆਪਣਾ ਅੱਧਾ ਅੱਧਾ ਹੋਣਾ ਹਨਾ।
ਉਹ ਅੱਧ ਕਰਨਾ ਆਪਾਂ।
ਹਾਂ,
ਇਹਦੇ ਨਹੀਂ, ਇਹਦੇ ਇਹਦੇ ਤਾਂ ਉੱਚੇ ਆ।
ਇਹ ਉੱਚੀ ਆ ਮੈਂ ਕਹਿੰਦਾ ਉਹਦੇ ਨਾਲ ਬੱਲੀ।
ਇਹਦੇ ਭਾਜੀ ਉਹੀ ਇੱਕ ਗਿੱਠ ਤਿੰਨ ਚਾਰ ਇੰਚ ਉੱਚੀ ਆ ਇਹ।
ਹੂੰ
ਬਹੁਤ ਫਰਕ ਹੁੰਦਾ ਤਿੰਨ ਚਾਰ ਇੰਚ ਨਾ।
ਹੁਣ ਗੱਡੀ ਦੀ ਡਿਮਾਂਡ ਪਾਣੀ ਆ।
ਇਹਦੀ ਬੱਲੀ ਉਹ ਪਾ ਦਈਏ ਡਿਮਾਂਡ ਤੇਰੇ ਵਾਲੀ ਗੱਡੀ ਦੀ, ਕਹਿੰਦਾ ਪਾ ਦੇਣੀ ਉਹ ਕਹਿੰਦਾ।
ਨਹੀਂ ਨਹੀਂ ਨਹੀਂ,
ਪਾ ਭਾਜੀ, ਮੈਂ ਪਾਣਾ, ਦੱਸ, ਮੈਂ ਤੈਨੂੰ ਪਾਣਾ, ਤੂੰ ਚੁੱਪ ਤਾਂ ਕਰ।
ਹਾਂ,
ਰੇਟ ਲਵਾਉਣ ਚ ਕੀ ਆ? ਜੇ ਦੋ ਲੱਖ ਜੇ ਦੋ ਲੱਖ ਮਿਲਦਾ
ਹਾਂ, ਪੁੱਛ ਕੀ ਪੁੱਛਣਾ,
ਦੱਸ
ਤਾਂ
ਪੁੱਛੋ ਕੀ ਪੁੱਛਣਾ, ਦੱਸ ਦੇਣਾ ਹੈ।
ਦੱਸ ਕਿੰਨੇ ਦੀ ਵੇਚਣੀ ਆ ਇਹ? ਕਿੰਨੇ ਦੀ ਵੇਚਣੀ ਆ?
ਤਿੰਨ ਲੱਖ ਵੀਹ ਹਜ਼ਾਰ ਰੁਪਇਆ ਲੈਣਾ ਇਹਦਾ।
ਤਿੰਨ ਲੱਖ ਵੀਹ ਹਜ਼ਾਰ ਲੈਣਾ।
ਹੂੰ
ਸਹੀ ਆ। ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਦਸ ਮਾਡਲ ਆ।
ਸਹੀ ਆ। ਜਾਣੀ ਨਾਂ ਲੈਣ ਵਾਲੀਆਂ ਗੱਲਾਂ ਆ।
ਨਾ ਦੇਣ ਵਾਲੀਆਂ ਗੱਲਾਂ ਨਹੀਂ ਭਾਜੀ, ਬੰਪਰ ਟੂ ਬੰਪਰ ਓਰੀਜਨਲ ਆ, ਬੰਪਰ ਟੂ ਬੰਪਰ ਪੇਂਟ ਨਹੀਂ ਹੋਇਆ ਕੋਈ ਵੀ।
ਸਹੀ ਆ
ਇਹ ਗੱਲ ਚੈੱਕ ਕਰਾ ਲਾ ਕਿਸੇ ਤੋਂ ਵੀ।
ਯਾਰ, ਗੱਲ ਲੱਗ ਗਈ ਆਪਾਂ।
ਏਜੰਸੀ ਤੋਂ ਚੈੱਕ ਕਰਾ ਲਓ।
ਨਹੀਂ ਨਹੀਂ ਨਹੀਂ, ਹੈਗੀ ਬਾਕੀ ਤੁਸੀਂ ਝੂਠ ਬੋਲਦੇ ਹੋ।
ਨਹੀਂ ਲੱਗੀ ਉਹ, ਨਹੀਂ ਲੱਗੀ।
ਬਾਮਾ ਬੰਪਰ ਟੂ ਬੰਪਰ ਓਰੀਜਨਲ ਵਾ ਉਹ।
ਹਾਂ, ਨਹੀਂ ਨਹੀਂ ਲੱਗੀ ਉਹ ਗੱਡੀ ਕਿਤੇ।
ਆਹੋ,
ਠੀਕ ਆ, ਟੋਟਲੀ ਓਕੇ ਆ, ਜੋ ਮਰਜ਼ੀ ਚੈੱਕ ਕਰਾ ਲਾ। ਲਾਸਟ ਛੱਡ ਦਵਾਂਗੇ ਆਪਾਂ ਦੋ ਲੱਖ ਅੱਸੀ ਹਜ਼ਾਰ।
ਸਾ ਚਾਲੀ ਹਜ਼ਾਰ ਤਾਂ ਹੁਣੇ ਖੜਾ ਖੜਾ ਘਟ ਗਿਆ,
ਛੱਡਤਾ ਉਹ ਤਾਂ ਤੈਨੂੰ ਫੋਲੋ ਕਰਕੇ ਆਂਦਾ ਜਾਂ ਤੇਰੇ ਨਾਲ ਸਬਸਕ੍ਰਾਈਬ ਕਰਕੇ ਆਂਦਾ, ਲਾਈਕ ਕਰਕੇ ਆਂਦਾ, ਕਮੈਂਟ ਕਰਕੇ ਆਂਦਾ, ਉਹਨੂੰ ਦੇ ਦੇਵਾਂਗੇ ਲਾਸਟ,
ਇਹ ਵੀ ਤਾਂ ਜੇ ਉਹ ਕੋਈ ਬੰਦਾ ਤੁਹਾਡਾ ਨਾਮ ਲੈ ਕੇ ਕਹੂਗਾ ਤਾਂ ਇੰਨੇ ਘਟਾਣੇ ਆ।
ਉਹਨੂੰ ਚਾਲੀ ਹਜ਼ਾਰ ਛੱਡ ਦੇਣਾ।
ਛੱਡ ਦੇਵਾਂਗੇ।
ਹੁਣ ਚਾਲੀ ਹਜ਼ਾਰ ਛੱਡ ਦਵਾਂਗੇ,
ਚੱਲ ਸਹੀ ਆ।
ਉਹ ਤੋਂ ਰੁਪਈਆ ਨਾ ਉੱਪਰ ਕਰਨਾ ਨਾ ਥੱਲੇ ਕਰਨਾ।
ਹਾਂ, ਦੋ ਅੱਸੀ ਲਾਸਟ ਡਨ।
ਹਾਂ, ਦੋ ਅੱਸੀ ਦੇ ਦੇਣੀ ਆ।
ਦੋ ਅੱਸੀ ਡਨ,
ਇਹ ਪਾਸ ਹੋਈ ਹੋਗਾ ਹਨਾ,
ਟਾਇਰ ਭਾਜੀ ਪਿਛਲੇ ਦੇਖ ਲੈ ਤੇ ਮੋਹਲੇ ਦੇਖ ਲੈ, ਠੀਕ ਆ।
ਉਨੱਤੀ ਤੱਕ ਪਾਸਿੰਗ।
ਉਨੱਤੀ ਤੱਕ ਪਾਸ ਆ।
ਟਾਇਰ ਪਿਛਲੇ ਦੇਖ ਲੈ, ਪਿਛਲੇ ਪਏ ਆ ਅੱਸੀ ਅੱਸੀ ਪਰਸੈਂਟ ਪਿਛਲੇ ਪਏ ਆ, ਮੋਹਲੇ ਪਏ ਹੋਗੇ ਨੱਬੇ ਪੈਸੇ।
ਸਹੀ ਆ।
ਹੂੰ
ਤੂੰ ਭੈਣ ਚੋ ਬੰਦੇ ਦੀ ਗੱਡੀ ਬਕਾ ਕੇ ਆਣਾ ਧੱਕੇ ਨਾਲ।
ਨਹੀਂ ਨਹੀਂ ਭਾਜੀ, ਗੱਡੀ ਅੰਦਰੋਂ ਇੰਟੀਰੀਅਰ ਚੈੱਕ ਕਰਾ ਭਾਜੀ, ਦੇਖ ਲੈ ਭਾਜੀ,
ਨਹੀਂ, ਗੱਡੀ ਤਾਂ ਸਾਂਭੀ ਹੋ, ਨਵੀਂ ਆ।
ਪੂਰਾ ਲੱਗਾ, ਬੇਸ ਬੂਸ ਪਈ ਆ, ਸਾਰਾ ਕੁਝ ਵਿੱਚੇ ਦੇ ਦੇਣਾ।
ਸਹੀ ਆ। ਦੋ ਅੱਸੀ ਦੀ।
ਹੂੰ
ਜਿਹਦਾ ਚਿੱਤ ਕਰਦਾ ਆ ਜਾਓ।
ਬਾਕੀ ਤੇਰੇ ਨਾਂ ਤੇ ਕੋਈ
ਜਿਹਦਾ ਜਿੱਤੇਗਾ
ਕੋਈ
ਆਊਗਾ ਮੌਕੇ ਤੇ ਹੋਰ ਮਾਣ ਤਾਣ ਵੀ ਕਰ ਦਵਾਂਗੇ, ਉਹ ਤੋਂ ਘੱਟ ਨਹੀਂ ਕਰ ਸਕਦੇ।
ਜਿੱਥੇ ਮਰਜੀ।
ਦੋ ਅੱਸੀ ਵੀ ਹੋਰ ਵੀ ਪੰਜ ਦੋ ਚਾਰ ਹਜ਼ਾਰ ਪੰਜ ਹਜ਼ਾਰ ਘਟਾ ਦੇਵਾਂਗੇ ਬਸ।
ਜੇ ਮਤਲਬ ਮੇਰਾ ਨਾਂ ਨਹੀਂ ਲੈਂਦਾ ਫੇਰ ਤਿੰਨ ਵੀਹ ਆ, ਜੇ ਮੇਰਾ ਨਾਂ ਲੈਂਦਾ ਆ ਫੇਰ ਦੋ ਅੱਸੀ ਆ।
ਹਾਂ ਹੂੰ ਹੂੰ ਆਹ ਦੇਣੀ ਭਾਜੀ ਚਾਰ ਲੱਖ ਦੀ,
ਸਹੀ ਆ। ਆ ਚਾਰ ਲੱਖ ਦੀ ਹੈ ਨਾ।
ਨਾ ਕਰਾ ਕੇ ਦੇਵਾਂਗੇ।
ਸਹੀ ਆ। ਉਦੋਂ ਸਾਲਾ ਕਹਿੰਦਾ ਸੀ ਮੈਂ ਦੇਣੀ ਨਹੀਂ ਇਹ, ਮੈਂ ਤਾਂ ਤੈਨੂੰ ਉਦੋਂ ਹੀ ਕਹਿੰਦਾ ਸੀ ਚੱਕ ਦੇ।
ਜਾ ਕਹਿ ਡਿਮਾਂਡ ਪਾ, ਤੈਨੂੰ ਕਹਿ ਦਿੱਤਾ ਡਿਮਾਂਡ ਸਾਢੇ ਚੌਵੀ ਦੀ ਦੇਣੀ ਆ।
ਸਾਢੇ ਚੌਵੀ ਦੀ।
ਹਾਂ,
ਲਓ ਵੀ ਤਿੰਨਾਂ ਗੱਡੀਆਂ ਦੇ ਰੇਟ ਲੱਗ ਗਏ, ਦੋ ਅੱਸੀ, ਸਾਢੇ ਚੌਵੀ,
ਮੈਂ ਕਹਿੰਦਾ ਚੱਲੀ ਵੀ ਕੱਖ ਨਹੀਂ, ਕਿੰਨਾ ਚੱਲੀ?
ਆ ਚਾਰ ਲੱਖ,
ਸੱਤ ਹਜ਼ਾਰ ਰੁਪਏ ਕਿਲੋਮੀਟਰ, ਸੱਤ ਹਜ਼ਾਰ ਕਿਲੋਮੀਟਰ ਚੱਲੀ ਆ ਗੱਡੀ, ਐਨ ਓਰੀਜਨਲ ਆ, ਵੀ ਨਹੀਂ ਹੋਈ ਹੈਗੀ ਐਨ।
ਆ ਸੱਤ ਹਜ਼ਾਰ ਹਲੇ ਪਹਿਲੀ ਵਾਰ। ਹੂੰ
ਬਾਕੀ ਟਾਇਰ ਟੱਪਾ ਦੇਖ ਲਓ ਤੁਸੀਂ।
ਸਹੀ ਗੱਲ ਹੈ।
ਗੱਡੀਆਂ ਹੋਰ ਬਹੁਤ ਖੜੀਆਂ ਭਾਜੀ, ਹਲੇ ਆਈਆਂ ਨਹੀਂ, ਅੱਜ ਗਏ ਆ ਮੁੰਡੇ ਵੀ।
ਦੋ
ਹੁਣ ਇਹਦੇ ਭਾਜੀ ਚਲਾਨ ਸ਼ੋਅ ਕਰਦੇ ਸੀ
ਨਹੀਂ, ਹੁਣ ਤੁਸੀਂ ਮੋਹਰਲੀ ਵਾਰ ਸਰਪੰਚੀ ਕਦੋਂ ਲੜਨੀ ਆ? ਹੁਣ
ਜਦੋਂ ਅਸੀਂ ਅਮਰੀਕਾ ਤੋਂ ਮੁੜ ਕੇ ਆਏ।
ਨਹੀਂ, ਹੁਣ ਤੁਹਾਨੂੰ ਤਾਂ ਲੜਨੀ ਚਾਹੀਦੀ sarpanch ਸਹੀ।
ਲੜਾਂਗੇ, ਮਾੜਾ ਸੂਝਵਾਨ ਹੋਈਏ ਨਾ, ਪਿੰਡ ਦੇ ਕੰਮ ਕਰਾਵਾਂਗੇ ਨਾ, ਹਲੇ ਨਿਆਣੇ ਆ ਨਾ।
ਦੇਖੋ ਤੁਹਾਨੂੰ ਨਾ, ਉਹ ਬੱਲੀ, ਉਹ ਬੱਲੀ ਉੱਥੇ ਬੈਠ, ਉੱਥੇ ਬੈਠ। ਆਹ ਦੋ ਬੰਦੇ ਜਿਹੜੇ ਆ ਨਾ, ਇਹ ਦੋਏ ਜਿੱਦਾਂ ਚਾਚੇ ਤਾਇਆਂ ਦੇ ਮੁੰਡੇ ਆ, ਮਤਲਬ ਇਹਨਾਂ ਡੈਡੀ, ਇਹਨਾਂ ਦੋਹਾਂ ਦੇ ਡੈਡੀ ਭਰਾ ਆ ਸਕੇ, ਤਾਂ ਇਹ ਇਕੱਠੇ ਇਹਨਾਂ ਦਾ ਪਰਿਵਾਰ ਸਾਂਝਾ ਸੀਗਾ। ਤੇ ਜਦੋਂ ਇਹ ਇਕੱਠੇ ਸੀਗੇ ਤਾਂ ਇਹਨੀ ਪਿੰਡੋਂ ਆਪਣੇ MLA ਵੀ ਹਰਾਤਾ ਸੀ ਇੱਕ ਇਹਦਾ ਮਤਲਬ ਤੇ ਹੈ
ਵੀਹ ਸਾਲ ਬਾਅਦ ਸਰਪੰਚੀ ਕਿਤੇ ਵੀ ਕੀਤੀ, ਵੀਹ ਸਾਲ ਬਾਅਦ ਸਰਪੰਚੀ ਤੋੜੀ ਸੀ ਉਦੋਂ,
ਵੀਹ ਤੋਂ ਵੀ ਪੱਚੀ ਸਾਲ ਹੋ ਗਏ ਸੀ ਭਾਜੀ
ਜਿਹੜਾ ਮਤਲਬ ਇੱਥੇ ਦਾ MLA ਸੀਗਾ, ਜਦੋਂ MLA ਸੀ ਉਹ ਮੈਂ ਖਿਆਲ ਮੌਕੇ ਤੇ ਉਸ ਵੇਲੇ ਜ਼ਿਲ੍ਹਾ ਪਰਿਸ਼ਦ ਜਿੱਤੀ ਸੀਗੀ, ਉਸ ਵੇਲੇ ਉਹ ਮੌਕੇ ਦਾ MLA ਸੀਗਾ
ਉਸ ਵੇਲੇ ਜ਼ਿਲ੍ਹਾ ਪ੍ਰੀਸ਼ਦ। ਹਾਂਜੀ,
ਉਹ MLA
ਹਨਾ। ਤੇ ਉਹ ਤਾਂ ਮੈਨੂੰ ਉਦੋਂ ਚੇਤਾ, ਉਦੋਂ ਅਸੀਂ ਬਹੁਤ ਬਹੁਤ ਘੁੰਮੇ, ਹਾਂ ਬਹੁਤ ਘੁੰਮੇ ਸੀ ਅਸੀਂ।
ਨੌਰੇ ਦਾ ਬੰਦਾ ਖੜਾ ਸੀ। ਹਾਂਜੀ, ਤੁਸੀਂ ਨਾਲੇ ਸੀ ਭਾਜੀ ਸਾਰੇ, ਬਿੰਦਾ ਭਾਜੀ ਸਾਰੇ ਉੱਥੇ ਸੀ। ਹਾਂ
ਤਾਂ ਜਦੋਂ ਉਹਨੂੰ ਸਰਪੰਚੀ ਹਰਾਈ ਸੀ ਉਦੋਂ ਉਦੋਂ ਵੀਹ ਸਾਲ ਹੋ ਗਏ ਸੀ ਨਾ ਲਗਾਤਾਰ ਉਹਨੂੰ।
ਹਾਂਜੀ, ਉਦੋਂ ਵੀਹ ਕੇ ਪੱਚੀ ਸਾਲ ਲਗਾਤਾਰ ਹੋ ਗਏ ਸੀ ਲੜਦੇ ਨੂੰ। ਹਾਂਜੀ, ਚਾਰ ਕੇ ਪੰਜ sarpanch ਉਹਨੇ ਜਿੱਤੀਆਂ,
ਮੈਂ sarpanch ਹੀ ਜਿੱਤਦੇ ਨਾ ਉਹਨੂੰ ਵੀਹ ਪੱਚੀ ਸਾਲ ਹੋ ਗਏ ਸੀ।
ਹਾਂ, ਉਦੋਂ MLA ਦੀ election ਉਹ ਲੜ ਚੁੱਕਾ ਸੀ, ਉਦਾਂ ਹਾਰ ਗਿਆ ਸੀ ਮੇਰਾ ਖਿਆਲ ਆ ਨਾ ਪਹਿਲਾਂ।
ਉਹ ਹਾਰ ਗਿਆ ਸੀ ਉਹਦਾ, ਉਹ ਤੋਂ ਜਾਣੀ ਕਿ ਪਹਿਲਾਂ ਉਹਦਾ ਬਾਪੂ ਸੀਗਾ,
ਯਾਨੀ ਕਿ ਵੀਹ ਪੱਚੀ
ਬਾਪੂ ਦਾ ਉਹਦਾ ਲੜਿਆ ਹੀ ਨਹੀਂ ਸੀ ਕਦੇ MLA.
ਬਾਪੂ ਜਾਣੀ ਕਿ ਉਹ ਜ਼ਿਆਦਾ ਹੀ ਜਾਣੀ ਕਿ ਉਹਨੂੰ ਕਹਿਣ ਲੱਗੇ ਸੀ ਵੀ ਇਹ ਵੀ MLA MLA ਆ।
ਹਾਂ
ਜਿੱਦਾਂ ਭਾਜੀ ਉਹਨਾਂ ਦੇ ਲਿੰਕ ਤਕੜੇ ਸੀ
ਦੇਖੋ ਬੰਦੇ ਦਾ ਕੱਦ ਬਣ ਜਾਂਦਾ ਬੰਦੇ ਦਾ, ਲਿੰਕ ਤਕੜੇ
ਹਾਂ ਵੀ ਤਕੜੇ ਪੈਸੇ ਵਾਲੀ ਸਾਮੀ ਸੀ।
ਕਿਉਂਕਿ MLA ਲਈ ਖੜਾ ਸੀਗਾ, ਬਣਿਆ ਨਹੀਂ ਸੀਗਾ, ਤਾਂ ਕਹਿੰਦੇ ਸੀਗੇ।
ਭਾਜੀ। ਗੱਲ ਇੱਕ ਇੱਕ ਉਹ ਵੀ ਹੋ ਜਾਂਦੀ ਨਾ,
ਤਾਂ ਕਹਿੰਦੇ ਸੀ।
ਹੂੰ
ਕਿਸੇ ਦੇ ਘਰੋਂ ਵੀਹ ਪੱਚੀ ਸਾਲਾਂ ਬਾਅਦ ਸਰਪੰਚੀ ਕੱਢਣੀ ਕਿਤੇ ਖਾਲਾ ਜੀ ਦਾ ਪਾੜਾ ਨਹੀਂ ਹੁੰਦਾ, ਉਹ ਵੀ ਕਿਤੇ ਮਾੜੀ ਮੋਟੀ ਸ਼ਹਿ ਥੋੜੀ ਹੁੰਦੀ ਆ।
ਹੂੰ
ਉਹ ਵੀ ਨਾਲੇ ਮਾਮਾ
ਹੂੰ
ਠੀਕ ਆ,
ਐਡੀ ਤਕੜੀ ਸਾਮੀ ਆ ਭੈਣ ਤੇ ਉਹ ਮਨ ਸੌ ਡੇਢ ਸੌ ਕਿੱਲਾ ਜ਼ਮੀਨ ਦਾ ਹੋਣਾ।
ਬਿਲਕੁਲ।
ਆਹੋ, ਉਹ ਮਤਲਬ ਸਾਮੀ ਵੀ ਬਹੁਤ ਤਕੜੀ ਆ। ਤੇ ਇੱਕ ਤੁਹਾਡੇ ਸਭ ਤੋਂ ਵੱਡੀ ਗੱਲ ਘਰ ਆਮੋ ਸਾਹਮਣੇ ਆ।
ਆਹੋ, ਸੌ ਡੇਢ ਸੌ।
ਆਮੋ ਸਾਹਮਣੇ
ਹੈ ਹੈ
ਆਮੋ ਸਾਹਮਣੇ ਘਰ ਸੀਗੇ ਬਿਲਕੁਲ।
ਸਹੀ ਗੱਲ ਆ।
ਪਿੰਡ ਨੇ ਸਪੋਰਟ ਕੀਤੀ ਸਾਰੇ ਨੇ, ਉਹ ਚ ਕੋਈ ਨਹੀਂ, ਸਾਰੇ ਨੇ ਸਪੋਰਟ ਕੀਤੀ ਆ।
ਪਰ ਫਿਰ ਵੀ ਸਾਡੇ ਇੱਕੋ ਪਾਸੇ ਨੂੰ ਹੋ ਗਏ।
ਹੂੰ
ਠੀਕ ਆ, ਪਰ ਐਸੀ ਭਾਈਚਾਰਾ ਐਸੀ
ਐਸੀ ਐਸੀ ਬਰਾਦਰੀ ਆ ਆਪਣਾ।
ਹੂੰ ਹੂੰ
ਭਾਈਚਾਰਾ ਉਹਨਾਂ ਨੇ ਵੀ ਆਪਣੀ ਸਪੋਰਟ ਕੀਤੀ। ਤੇ ਬਾਕੀ ਭਾਜੀ ਜੋ ਕੰਮ ਆਪਣੇ ਬਾਪੂ ਨੇ ਕੀਤੇ ਉਹ ਉਹ ਕਿਸੇ ਨੇ ਕੀਤੇ ਵੀ ਨਹੀਂ ਅੱਜ ਤੱਕ।
ਹੂੰ ਨਹੀਂ, ਉਹ ਮੈਂ ਕਹਿੰਦਾ ਜਦੋਂ ਉਹ ਦੂਜੇ ਪਾਏ ਸੀ, ਉਹ ਛੱਪੜ ਵਾਲੇ ਪੈਪ ਪਾਏ, ਜਦੋਂ ਪੰਗਾ ਪਿਆ ਸੀਗਾ ਪਿੰਡ, ਉਸ ਉਸ ਵੇਲੇ ਉਹ MLA ਸੀਗਾ, ਉਸ ਵੇਲੇ MLA ਸੀ ਨਾ ਉਹ ਜਦੋਂ,
ਹਾਂਜੀ ਹਾਂਜੀ ਹਾਂ ਸੀਗਾ ਸੀਗਾ ਭਾਜੀ। ਹਾਂਜੀ।
ਤੇ ਮੌਕੇ ਦਾ MLA ਹੋਵੇ ਉਹ ਤੋਂ ਪੈਪ ਨਹੀਂ ਸੀ ਰੋਕ ਹੋਏ, ਹਨਾ।
ਹੂੰ
ਜਾਣੀ ਇੱਕ ਇੱਕ ਦਾ ਮਤਲਬ ਮੈਂ ਇਹ ਕਹਿੰਦਾ ਵੀ ਸਾਡਾ ਬੰਦੇ ਏਕਾ ਹੋਵੇ,
ਇਹ ਇੱਕ
ਇੱਕ ਹੋਣਾ ਚਾਹੀਦਾ,
ਇੰਨਾ ਇੰਨਾ ਹੁੰਦਾ ਸੀ ਨਾ ਆਪਣੇ ਬੰਦੇ 'ਚ ਏਕਾ ਬਹੁਤ ਹੁੰਦਾ ਸੀ।
ਆ ਵੀ ਇੱਕ ਜਿਹੜੇ ਜਿਹੜੇ
ਹੁਣ ਇੱਥੇ ਵੀ ਆਪਾਂ ਜਿੰਨੇ ਜਣੇ ਬਹਿੰਦੇ ਹੁੰਦੇ ਸੀਗੇ, ਆਪਣਾ ਇਹ ਹੁੰਦਾ ਸੀਗਾ ਵੀ ਸਾਡਾ ਕੋਈ ਆਲੇ ਦੁਆਲੇ ਕੋਈ ਦੋ ਚੌ ਪਿੰਡਾਂ 'ਚ ਪੰਗਾ ਲੈਂਦਾ ਨਹੀਂ ਸੀ ਹੁੰਦਾ,
ਲੈਂਦਾ ਨਹੀਂ ਸੀ ਕੋਈ,
ਇੱਕ ਭਾਜੀ ਏਕਾ ਵੀ ਹੁੰਦਾ,
ਉਹਨਾਂ ਨੂੰ ਇਹ ਹੁੰਦਾ ਸੀ ਵੀ ਇਕੱਠੇ ਹੀ ਆ।
ਇਕੱਠੇ ਹੀ ਆ।
ਇੱਕ ਚਾਰ ਪੰਜ ਭਰਾ ਨਾਲ। ਹੁਣ ਸਾਡੇ ਟੱਬਰ ਚੋਂ ਸੱਤ ਮੁੰਡੇ ਸੀ, ਸੱਤ ਪੰਜ ਸੱਤ ਮੁੰਡੇ ਸਾਡੇ ਟੱਬਰ ਚੋਂ ਸੀ, ਸਾਡੇ ਸਰੀਕੇ ਦੇ ਤੁਸੀਂ ਵੀ, ਆਪਾਂ ਕਿੰਨੇ ਵੀਹ ਪੱਚੀ ਜਾਣੇ ਹੋ ਜਾਂਦੇ ਸੀ ਭਾਜੀ, ਉਹ ਵੀ ਬਹੁਤ ਵੱਡੀ ਚੀਜ਼ ਆ।
ਹੂੰ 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 ਮੈਂ ਉਹੀ ਕਹਿੰਦਾ ਵੀ
ਹੂੰ
ਨਹੀਂ, ਜਦੋਂ ਇੱਕ ਵਾਰ ਉਹ ਇੱਥੇ ਗਰਾਊਂਡ 'ਚ ਲੜਾਈ ਹੋਈ ਸੀ ਇੱਥੇ, ਜੇ ਲੋਕ ਕਹਿੰਦੇ ਸੀ ਰਾਤ ਨੂੰ ਗੇੜੀ ਮਾਰਨ ਆਉਣੀ, ਜਿਹੜੇ ਆਪਾਂ ਗਰਾਊਂਡ 'ਚ ਕੁੱਟੇ ਨਹੀਂ ਸੀਗੇ,
ਹੂੰ ਹੂੰ ਹੂੰ
ਆਹੋ
ਉਹ ਕਹਿੰਦੇ ਸੀ ਗੇੜੀ ਮਾਰਨ ਆਉਣੀ ਆ, ਸਾਨੂੰ ਕੋਈ ਬਹਾਨਾ ਲੱਭੇ ਘਰੋਂ ਕਿੱਦਾਂ ਆਈਏ।
ਆਹੋ,
ਅਸੀਂ ਉੱਥੋਂ ਕੋਈ ਗਾਂ ਫੜ ਲਈ ਇੱਕ ਟੁੱਟੀ ਹੋਈ, ਅਸੀਂ ਕਿਹਾ ਵੀ ਇਹ ਛੱਡਣ ਚੱਲੇ ਆ ਅਸੀਂ, ਇੱਥੇ ਬੰਨ ਦਿੱਤੀ ਸੀ।
ਜਿਹੜੀ ਇੱਥੇ ਖੇਤਾਂ 'ਚ ਬੰਨੀ ਸੀ ਆਪਣੇ। ਆਹੋ, ਗਾਂ ਨਿਕਲ ਹੀ ਆਈ ਸੀਗੀ।
ਉਹ ਬਾਅਦ ਚ ਮੈਨੂੰ ਲੱਗਦਾ ਗਾਂ ਨਿਕਲ ਵੀ ਆਈ ਸੀ।
ਬੰਦਾ ਉਹਦਾ ਤੇਰਾਂ ਕਿ ਪੰਦਰਾਂ ਹਜ਼ਾਰ ਰੁਪਈਆ ਦਵੇ ਮੋਹਨ ਸੋਹ ਨੂੰ। ਮੋਹਨ ਸੋਹ ਕਹਿੰਦਾ ਨਹੀਂ, ਮੋਹਨ ਸੋਹ ਆਪਣੇ ਪੱਚੀ ਮੰਗਣ ਲੱਗੇ ਹੋ ਸੀਗਾ।
ਆਹੋ,
ਆਹੋ ਸਹੀ ਗੱਲ ਆ।
ਉਹ ਬਾਅਦ ਚ ਗਾਂ ਖਰਾਬ ਹੋ ਗਈ ਸੀ ਬਾਅਦ ਚ।
ਬਾਅਦ 'ਚ ਗਾਂ ਵੀ ਖਰਾਬ ਹੋ ਗਈ ਫਿਰ।
ਹਾਂ, ਇਦਾਂ ਦੇ ਕੰਮ ਉਸ ਵੇਲੇ ਪਤਾ ਗੱਲ ਕੀ ਹੁੰਦੀ ਸੀ, ਸਾਰਿਆਂ ਨੂੰ ਇਹ ਗੱਲ ਦਾ ਪਤਾ ਹੁੰਦਾ ਸੀ ਵੀ ਇਹ ਵੀਹ ਪੱਚੀ ਜਣੇ ਆ, ਇਹ ਇਕੱਠੇ ਹੀ ਆ, ਵੀ ਮੰਨ ਲਾ ਕਿਸੇ ਇੱਕ ਨਾਲ ਵੀ ਪੰਗਾ ਪੈ ਗਿਆ, ਇਹ ਵੀਹ ਦੇ ਵੀਹ ਸਾਰੇ ਆ ਜਾਣੇ ਆ ਇਹ।
ਉਦੋਂ ਭਾਜੀ ਚੱਕਰ ਏਦਾਂ ਵੀ ਹੁੰਦਾ ਸੀ, ਉਹਨੂੰ ਸਾਰਿਆਂ ਨੂੰ ਪਤਾ ਵੀ ਲੜ ਵੀ ਪਏ ਤਾਂ ਡੈਡੀ ਨੇ ਗੱਲ ਸਾਂਭ ਲੈਣੀ ਆ ਬਾ ਠੀਕ ਹੈ, ਇੰਨਾ ਪਤਾ ਸੀ ਵੀ ਕਿਸੇ ਕੁਛ ਵੀ ਆ ਵੀ ਸਾਂਭ ਲੈਣੀ ਗੱਲ ਕੋਈ।
ਹਾਂ, ਉਸ ਵੇਲੇ ਹਾਂ ਇਹ ਵੀ ਇਹ
ਬੜਾ ਚੋਰੀ।
ਤੁਹਾਡੇ ਬਿਨਾਂ ਤੁਹਾਡੇ ਬਿਨਾਂ ਇਕੱਠੇ ਹਿਰਨ ਮਾਰੇ ਸੀ, ਮੈਂ ਤਰੀਕਾ ਬਹੁਤ ਮਾਰੇ।
ਇਹਨੇ ਕਿੱਥੇ ਮਾਰਿਆ ਭਾਜੀ?
ਇਹ ਵੀ ਸਲਮਾਨ ਖਾਨ ਬਣਿਆ ਸੀ।
ਅੱਛਾ,
ਉਹ ਉਹ ਪਤਾ ਨੀ ਕੀ ਕਿਹੜਾ ਆ ਗਿਆ ਸੀਗਾ, ਇਹਨੇ ਮਾਰ ਕੇ ਮੈਨੂੰ ਲੱਗਦਾ ਪਿੰਡ 'ਚ ਮੀਟ ਮੂਟ ਵੀ ਵੰਡਿਆ ਇਹਨੇ ਆਲੇ ਦੁਆਲੇ।
ਨਹੀਂ ਮਾਰ ਮਾਰਨਾ ਨਹੀਂ ਚਾਹੀਦਾ ਯਾਰ, ਚੱਲ
ਇਹਨੇ ਵੇਚਿਆ
ਹਾਂ,
ਕੁਛ ਵੀ ਹੈ।
ਹੋਣਾ।
ਪਰ ਭਾਜੀ ਉੱਥੋਂ ਸੀਗਾ ਰੋਡ ਟੱਪਦਾ ਸੀਗਾ, ਇਹਨਾਂ ਨੂੰ ਮੈਂ ਦਿਖਾਇਆ, ਮੈਂ ਕਹਾਂ ਤੇ ਹਿਰਨ
ਇਹਦੇ ਸਿਰ ਬੰਦੇ ਦੱਸਦੇ ਨੇ ਪਤਾ ਨੀ ਕਿੰਨੇ ਪੈਸੇ ਦੇ ਕੇ ਇਹ ਦੂਆ ਹੋਇਆ, ਛੁਟਕਾ ਛੁਟਕਾਰਾ ਹੋਇਆ ਇਹਦਾ।
ਹੂੰ
ਠੀਕ ਆ।
ਅੱਛਾ, ਮੈਨੂੰ ਨਹੀਂ ਪਤਾ ਇਹਦਾ।
ਹਾਂ।
ਚਲੋ ਯਾਰ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਲਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਠੀਕ ਹੈ ਜੀ, ਧੰਨਵਾਦ।